ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਊਪਰ ਹਾਥ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਬ੍ਰਹਮ ਗਿਆਨੀ ਕੀ ਸ਼ੋਭਾ ਬ੍ਰਹਮ ਗਿਆਨੀ ਬਣੀ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਣੀ। ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਅੱਜ ਸੰਤ ਬਾਬਾ ਅਜੀਤ ਸਿੰਘ hansali_wale ਮਹਾਂਪੁਰਸ਼, ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼, ਉਹਨਾਂ ਨੇ ਕਿਸ ਤਰ੍ਹਾਂ ਇੱਕ ਪਰਿਵਾਰ ਤੇ ਕਿਰਪਾ ਕੀਤੀ। ਜੋ ਮਹਾਂਪੁਰਸ਼ਾਂ ਦੇ ਸੇਵਕ ਹੁੰਦੇ ਹਨ, ਮਹਾਂਪੁਰਸ਼ ਉਹਨਾਂ ਨੂੰ ਕਦੇ ਵੀ ਕਿਸੇ ਚੀਜ਼ ਤੋਂ ਨਾ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਉੱਪਰ ਤਰਸ ਹੁੰਦਾ ਹੈ ਪਰਿਵਾਰ ਦੇ ਉੱਪਰ, ਅਤੇ ਉਹ ਜੋ ਪਰਿਵਾਰ ਦੇ ਜੀਅ ਹੁੰਦੇ ਹਨ ਉਹਨਾਂ ਨੂੰ ਵੀ ਸਮਝ ਆ ਜਾਂਦੀ ਹੈ ਕਿ ਸੇਵਾਦਾਰਾਂ ਨੂੰ ਵੀ ਸਮਝ ਆ ਜਾਂਦੀ ਹੈ ਕਿ ਮਹਾਂਪੁਰਸ਼ਾਂ ਤੋਂ ਕੀ ਚੀਜ਼ ਮੰਗਣੀ ਹੈ। ਇਸੇ ਤਰ੍ਹਾਂ ਹੀ ਜਦੋਂ ਬਾਪੂ ਸੇਵਾ ਸਿੰਘ ਜੀ ਦੇ ਘਰ ਸੰਤ ਬਾਬਾ ਅਜੀਤ ਸਿੰਘ hansali_wale ਮਹਾਂਪੁਰਸ਼ਾਂ ਨੇ, ਬਾਪੂ ਜੀ ਦੱਸਦੇ ਹਨ ਕਿ ਘਰ ਦਾ ਨੀਂਹ ਪੱਥਰ ਰੱਖਿਆ ਸੀ, ਘਰ ਦੀ ਨੀਂਹ ਰੱਖੀ ਸੀ। ਉਸ ਸਮੇਂ ਬਾਬਾ ਜੀ ਨੇ ਇੰਨੀ ਸਾਡੇ ਤੇ ਅਪਾਰ ਕਿਰਪਾ ਕੀਤੀ ਵੀ ਇਹ ਘਰ ਉਹਨਾਂ ਦਾ ਹੀ ਹੈ। ਤਾਂ ਜਿਹੜਾ ਉਸ ਸਮੇਂ ਮਿਸਤਰੀ ਸੀਗਾ ਬਾਪੂ ਜੀ ਦੇ ਘਰੇ, ਉਹਦੇ ਘਰ 7 ਧੀਆਂ ਸੀ ਪਹਿਲਾਂ। ਉਹ ਦੇਖਦਾ ਸੀ ਵੀ ਕਦੇ ਗੰਢੂ ਵਾਲੇ ਮਹਾਂਪੁਰਸ਼ ਬਾਬਾ ਜੀ ਦੇ ਘਰ, ਕਦੇ hansali_wale ਮਹਾਂਪੁਰਸ਼ ਬਾਪੂ ਜੀ ਦੇ ਘਰ ਸੇਵਾ ਸਿੰਘ ਜੀ ਦੇ ਆਉਂਦੇ ਸਨ, ਆ ਕੇ ਬਚਨ ਵਿਲਾਸ ਕਰਦੇ ਸੀ। ਜੋ ਪਰਿਵਾਰ ਨੂੰ ਅਕਾਲ ਪੁਰਖ ਨੇ ਤਿਲ ਫੁੱਲ ਦਿੱਤਾ ਸੀ, ਕਈ ਵਾਰੀ ਮਹਾਂਪੁਰਸ਼ ਉੱਥੇ ਪ੍ਰਸ਼ਾਦਾ ਵੀ ਕਰ ਸਕਦੇ ਸੀਗੇ ਬੈਠ ਕੇ। ਦੋਵੇਂ ਮਹਾਂਪੁਰਸ਼ ਇਕੱਠੇ ਬੈਠ ਜਾਂਦੇ ਸੀ। ਕਿੰਨੀ ਉਹ ਧਰਤੀ ਭਾਗਾਂ ਵਾਲੀ ਹੋਏਗੀ ਜਿੱਥੇ ਉਹ ਮਹਾਂਪੁਰਸ਼ ਆਪ ਆ ਕੇ ਬੈਠਦੇ ਸੀ।
ਤਾਂ ਉਹ ਜਿਹੜਾ ਮਿਸਤਰੀ ਸੀ, ਉਹਦੇ ਘਰ 7 ਕੁੜੀਆਂ ਸੀ। ਉਹਨੇ ਇੱਕ ਦਿਨ ਮਾਤਾ ਜੀ ਨੂੰ ਕਿਹਾ ਵੀ ਤੁਸੀਂ ਇੰਨਾ ਬਾਬਾ ਜੀ ਨੂੰ ਮੰਨਦੇ ਹੋ, ਹਰ ਗੱਲ ਦੇ ਵਿੱਚ ਤੁਸੀਂ ਇਹਨਾਂ ਦਾ ਨਾਮ ਲੈਂਦੇ ਹੋ ਵੀ ਮਹਾਂਪੁਰਸ਼ ਇਸ ਤਰ੍ਹਾਂ ਕਰਦੇ ਨੇ, ਮਹਾਂਪੁਰਸ਼ ਇਸ ਤਰ੍ਹਾਂ ਕਰਦੇ ਨੇ, ਸਾਡੇ ਰੱਬ ਨੇ। ਕਹਿੰਦਾ ਮਾਤਾ, ਬਾਪੂ ਸੇਵਾ ਸਿੰਘ ਜੀ ਦੀ ਜੋ ਮਿਸਿਸ ਨੇ, ਉਹਨਾਂ ਦੀ ਪਤਨੀ ਨੂੰ ਕਹਿੰਦਾ, ਮਾਤਾ ਮੈਂ ਤੈਨੂੰ ਤਾਂ ਮੰਨਾਂ ਜੇ ਤੂੰ ਮੇਰਾ ਇੱਕ ਕੰਮ ਕਰ ਦੇ। ਮਾਤਾ ਜੀ ਦਾ ਸੁਭਾਅ ਥੋੜ੍ਹਾ ਜਿਹਾ ਦੇਸੀ ਨੇ, ਪਿੰਡਾਂ ਵਾਲੇ ਜਿਵੇਂ ਹੁੰਦੇ ਨੇ, ਜਿਵੇਂ ਸਿੰਪਲ ਆਪਾਂ ਆਮ ਗੱਲ ਕਰਦੇ ਹਾਂ। ਉਹ ਕਹਿੰਦੀ ਤੇਰਾ ਭਲਾ ਹੋ ਜੇ, ਮੈਨੂੰ ਕੀ ਮੰਨਣਾ, ਮੰਨੀ ਤੂੰ ਉਸ ਰੱਬ ਨੂੰ, ਅਕਾਲ ਪੁਰਖ ਨੂੰ, ਵੀ ਜੇ ਤੂੰ ਮੈਨੂੰ ਮੰਨਣ ਲੱਗ ਗਿਆ ਮੈਂ ਕਿਹੜਾ ਵਡਿਆਈ ਲੈਣੀ ਆ। ਉਹ ਕਹਿੰਦੀ ਤੂੰ ਗੱਲ ਦੱਸ ਵੀ ਗੱਲ ਕੀ ਆ। ਉਹ ਕਹਿੰਦਾ ਵੀ ਮੇਰੇ ਘਰ 7 ਧੀਆਂ ਨੇ, ਮੇਰੀ ਘਰ ਵਾਲੀ, ਮੇਰੀਆਂ ਬੱਚੀਆਂ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਬਰਲਾਵ ਕਰਦੀਆਂ ਨੇ। ਮੇਰੀ ਘਰ ਵਾਲੀ ਚਾਹੁੰਦੀ ਆ ਵੀ ਘਰ ਇੱਕ ਬੱਚਾ ਹੋਵੇ, ਬੇਟਾ ਹੋ ਜਾਵੇ, ਤੇ ਧੀਆਂ ਚਾਹੁੰਦੀਆਂ ਨੇ ਵੀ ਉਹਨਾਂ ਨੂੰ ਇੱਕ ਵੀਰ ਮਿਲ ਜਾਵੇ। ਉਹ ਕਹਿੰਦੀ ਵੀ ਦੇਖ, ਆਪਾਂ ਮਹਾਂਪੁਰਸ਼ਾਂ ਅੱਗੇ ਅਰਦਾਸ ਬੇਨਤੀ ਕਰ ਲੈਂਦੇ ਹਾਂ, ਉਹ ਦਿਆਲੂ ਨੇ, ਉਹਨਾਂ ਨੇ ਕਦੇ ਵੀ ਮੇਰਾ ਕਿਹਾ ਨਹੀਂ ਮੋੜਿਆ। ਤੈਨੂੰ ਸ਼ਰਧਾ ਭਾਵਨਾ ਰੱਖਣਾ ਪਵੇਗਾ ਤੇ ਤੈਨੂੰ ਰੋਜ਼ ਗੁਰਬਾਣੀ ਪੜ੍ਹਨੀ ਪਏਗੀ, ਰੋਜ਼ ਪਾਠ ਕਰਿਆ ਕਰ। ਆਪਣੀ ਘਰ ਵਾਲੀ ਨੂੰ ਵੀ ਕਹਿ ਵੀ ਰੋਜ਼ ਇਸ਼ਨਾਨ ਕਰਕੇ ਅਕਾਲ ਪੁਰਖ ਅੱਗੇ ਅਰਦਾਸ ਕਰਿਆ ਕਰੋ। ਉਹ ਕਹਿੰਦੀ ਤੁਸੀਂ ਇਸ ਤਰ੍ਹਾਂ ਕਰਿਓ, ਇਸ ਦਿਨ ਨਾ ਸਵੇਰੇ ਕੱਲ੍ਹ ਨੂੰ ਆ ਜਿਓ, ਇਸ਼ਨਾਨ ਕਰਕੇ ਆਇਓ ਦੋਨੇ ਜੀ, ਸ਼ਰਧਾ ਭਾਵਨਾ ਨਾਲ ਆਇਓ, ਆਪਾਂ ਮਹਾਂਪੁਰਸ਼ਾਂ ਕੋਲ ਚੱਲ ਕੇ ਬੇਨਤੀ ਕਰ ਲਵਾਂਗੇ। ਤਾਂ ਮਾਤਾ ਜੀ ਕਹਿੰਦੇ ਵੀ ਸਾਜਰੇ ਆ ਗਏ, ਉਹ ਮੂੰਹ ਹਨੇਰੇ ਹੀ ਆ ਗਏ। ਉਸ ਟਾਈਮ ਅਸੀਂ ਘਰ ਡੰਗਰ ਵੱਛਾ ਸੀ ਆਪਣੇ, ਤਾਂ ਅਸੀਂ ਮੱਝਾਂ ਵੀ ਨਹੀਂ ਚੋਈਆਂ ਸੀ ਹਜੇ। ਤੇ ਮੈਂ ਕਿਹਾ ਵੀ ਭਾਈ ਤੁਹਾਨੂੰ ਇੰਨੀ ਕਾਹਲੀ ਸੀ, ਤੁਸੀਂ ਇੰਨੀ ਜਲਦੀ ਆ ਗਏ, ਥੋੜ੍ਹਾ ਸਬਰ ਤਾਂ ਕਰ ਲੈਂਦੇ, ਹਜੇ ਦਿਨ ਤਾਂ ਚੜ੍ਹ ਲੈਣ ਦਿੰਦੇ। ਉਹ ਮਿਸਤਰੀ ਕਹਿੰਦਾ ਵੀ ਸਾਨੂੰ ਤਾਂ ਰਾਤ ਦੀ, ਜਦੋਂ ਦਾ ਮੈਂ ਆਪਣੀ ਘਰ ਵਾਲੀ ਨੂੰ ਦੱਸਿਆ, ਸਾਨੂੰ ਤਾਂ ਰਾਤ ਦੀ ਨੀਂਦ ਨਹੀਂ ਆਈ। ਸਾਡਾ ਤਾਂ ਰਾਤ ਦਾ ਐਂ ਹੋਇਆ ਪਿਆ ਵੀ ਦਿਨ ਕਦੋਂ ਚੜ੍ਹੇਗਾ, ਅਸੀਂ ਕਦੋਂ ਬਾਬਾ ਜੀ ਅੱਗੇ ਜਾ ਕੇ ਅਰਦਾਸ ਕਰਾਂਗੇ। ਉਹ ਕਹਿੰਦੇ ਵੀ ਉੱਥੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੇ ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਆ, ਉਹਨਾਂ ਤੋਂ ਬਾਅਦ ਅਰਦਾਸ ਬੇਨਤੀ ਕਰਕੇ ਫਿਰ ਆਪਾਂ ਮਹਾਂਪੁਰਸ਼ਾਂ ਨੂੰ ਮਿਲਾਂਗੇ। ਤਾਂ ਮਾਤਾ ਜੀ ਨੇ ਧਾਰਾਂ ਚੋਈਆਂ, ਇੰਨੇ ਨੂੰ ਬਾਪੂ ਸੇਵਾ ਸਿੰਘ ਜੀ ਵੀ ਆ ਗਏ, ਹੰਸਾਲੀ ਸਾਹਿਬ ਸੀਗੇ, ਕਿਉਂਕਿ ਬਾਬਾ ਜੀ ਨੂੰ ਸਵੇਰੇ ਇਸ਼ਨਾਨ ਦੀ ਸੇਵਾ ਕਰਾਉਣ ਜਾਂਦੇ ਸੀ। ਤਾਂ ਮਾਤਾ ਜੀ ਨੇ ਪੁੱਛਿਆ ਬਾਪੂ ਸੇਵਾ ਸਿੰਘ ਜੀ ਨੂੰ ਵੀ ਬਾਬਾ ਜੀ ਕੋਲ ਜਾਣਾ ਹੈ ਸਰਦਾਰ ਜੀ, ਵੀ ਜਾ ਆਈਏ? ਉਹ ਕਹਿੰਦੇ ਭਾਈ ਤੁਸੀਂ ਚਲੇ ਜਾਓ।
ਤਾਂ ਮਾਤਾ ਜੀ ਉਹ ਮਿਸਤਰੀ ਨੂੰ ਤੇ ਉਹਦੀ ਘਰ ਵਾਲੀ ਨੂੰ ਫਿਰ ਹੰਸਾਲੀ ਸਾਹਿਬ ਲੈ ਗਏ। ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਪਹਿਲਾਂ ਨਮਸਕਾਰ ਕੀਤੀ, ਉੱਥੇ ਅਰਦਾਸ ਬੇਨਤੀ ਕੀਤੀ। ਫਿਰ hansali_wale_baba_ji ਅੰਦਰ ਬੈਠੇ ਸੀ, ਉਹਨਾਂ ਨੂੰ ਜਾ ਕੇ ਪਹਿਲਾਂ ਆਪ ਮਾਤਾ ਜੀ ਗਏ, ਨਮਸਕਾਰ ਕੀਤੀ, ਸਾਰੀ ਗੱਲ ਦੱਸੀ ਕਿ ਬਾਬਾ ਜੀ ਇਹ ਮਿਸਤਰੀ ਆ, ਆਪਣੇ ਘਰ ਇਹ ਆਪਣੇ ਘਰ ਬਣਾ ਰਿਹਾ ਗਾ, ਦਿਹਾੜੀ ਕਰਦਾ, ਆਪਣੇ ਘਰ ਮਿਸਤਰੀ ਦੀ ਸੇਵਾ ਕਰ ਰਿਹਾ ਹੈ। ਮਹਾਰਾਜ ਆਪ ਜੀ ਦੇ ਚਰਨਾਂ 'ਚ ਅਰਦਾਸ ਤੀ, ਇਹਦੇ 7 ਕੁੜੀਆਂ ਨੇ, ਆਪ ਜੀ ਕਿਰਪਾ ਕਰ ਦਿਓ ਇਹਦੀ ਝੋਲੀ ਦੇ ਵਿੱਚ। ਮਾਤਾ ਜੀ ਕਹਿੰਦੇ ਵੀ ਮੈਂ ਆਪਣੀ ਝੋਲੀ ਅੱਡ ਕੇ ਨਾ ਕਿਹਾ ਮਹਾਰਾਜ ਇਹਦੇ ਤੇ ਵੀ ਕਿਰਪਾ ਕਰ ਦਿਓ, ਇਹਨੂੰ ਵੀ ਇੱਕ ਪੁੱਤਰ ਦੀ ਦਾਤ ਦੇ ਦਿਓ। ਕਹਿੰਦੇ ਬਾਬਾ ਜੀ ਹੱਸ ਪਏ, ਕਹਿੰਦੇ ਭਾਈ ਰਾਜ, ਕਿਸੇ ਦੀ ਜਦੋਂ ਜਾਮਣੀ ਪਵੇ ਭਾਈ ਪਹਿਲਾਂ ਸੋਚਣਾ ਪੈਂਦਾ, ਜਦੋਂ ਕਿਸੇ ਲਈ ਮੰਗਣਾ ਹੁੰਦਾ ਉਹਦੀ ਗਵਾਹੀ ਵੀ ਦੇਣੀ ਪੈਂਦੀ ਆ, ਸੋਚ ਸਮਝ ਕੇ ਮੰਗੀਦਾ ਹੁੰਦਾ ਕਿਸੇ ਲਈ। ਉਹ ਕਹਿੰਦੀ ਮਹਾਰਾਜ ਸਾਡੀ ਤਾਂ ਤੁਹਾਡੇ ਤੱਕ ਹੀ ਅਪਰੋਚ ਆ, ਅੱਜ ਤਾਂ ਤੁਹਾਨੂੰ ਹੀ ਕਹਿਣਾ, ਤੁਸੀਂ ਉਹ ਦੇਣਾ, ਕਿਵੇਂ ਦੇਣਾ, ਕਿੱਥੋਂ ਦੇਣਾ, ਤੁਸੀਂ ਜਾਣੋ ਰੱਬ ਜਾਣੇ। ਉਹ ਕਹਿੰਦੇ ਮਹਾਂਪੁਰਸ਼ ਕਹਿੰਦੇ ਫਿਰ ਐਂ ਕਰ ਰਾਜ, ਜਾ ਭਾਈ ਕੋਈ ਖਾਲੀ ਹੱਥ ਆ ਗਏ ਅਮਰੂਦ ਲਿਆ। ਉਹ ਕਹਿੰਦੇ ਮੈਂ ਕਿਹਾ ਮਹਾਰਾਜ ਸੱਤ ਵਚਨ ਵੀ ਮੈਨੂੰ ਜਦੋਂ ਮੈਂ ਬਾਹਰ ਇਹ ਮੈਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਮੈਂ ਅਮਰੂਦ ਕਿੱਥੋਂ ਲੈ ਕੇ ਆਵਾਂ ਇੱਕੋ ਦਮ ਜਾ ਕੇ, ਵੀ ਨਾ ਤਾਂ ਬਾਜ਼ਾਰ ਨੇੜੇ ਸੀ, ਵੀ ਬਾਬਾ ਜੀ ਨੇ ਮੈਨੂੰ ਇਹ ਬਚਨ ਕੀਤੇ ਨੇ ਜਾਂ ਫਿਰ ਅਮਰੂਦ ਲੈ ਕੇ ਆ। ਤਾਂ ਫਿਰ ਕਹਿੰਦੇ ਹੰਸਾਲੀ ਸਾਹਿਬ ਦੇ ਵਿੱਚ ਅਮਰੂਦਾਂ ਦਾ ਬੂਟਾ ਸੀਗਾ ਉੱਥੇ ਹੀ, ਤੇ ਬਾਬਾ ਜੀ ਨੇ ਕਿਹਾ ਸੀ ਅਮਰੂਦ ਲੈ ਕੇ ਆ, ਇਹ ਨਹੀਂ ਕਿਹਾ ਵੀ ਕੱਚੇ ਲਿਆਉਣੇ ਨੇ ਪੱਕੇ ਲਿਆਉਣੇ ਨੇ। ਜਿੰਨੀ ਕੁ ਕਹਿੰਦੇ ਮੈਨੂੰ ਮਹਾਰਾਜ ਨੇ ਸਮੱਤ ਬਖਸ਼ੀ ਸੀ, ਮੈਂ ਉੱਥੋਂ 2 ਅਮਰੂਦ ਤੋੜ ਲਏ। ਜਦੋਂ ਮੈਂ 2 ਅਮਰੂਦ ਤੋੜੇ, 2 ਅਮਰੂਦ ਤੋੜ ਕੇ ਮੈਂ ਧੋ ਕੇ, ਕੱਚੇ ਜਿਹੇ ਸੀਗੇ, ਉਹ ਬਾਬਾ ਜੀ ਕੋਲ ਲਿਜਾ ਕੇ ਐਂ ਕਰਤੇ, ਹੱਥ ਕਰਤਾ ਵੀ ਮਹਾਰਾਜ ਆ ਮੈਂ 2 ਅਮਰੂਦ ਲਿਆਈ। ਮਹਾਰਾਜ ਕਹਿੰਦੇ ਭਾਈ ਫਿਰ ਐਂ ਕਰ, ਇੱਕ ਸੇਵਾਦਾਰ ਆ ਉਹਦੇ ਹੱਥ ਲਵਾ ਕੇ ਝੋਲੀ ਪਾ ਦਈਏ। ਮਾਤਾ ਜੀ ਕਹਿੰਦੀ ਮਹਾਰਾਜ ਤੁਸੀਂ ਕਿਰਪਾ ਕਰੋ, ਆਪ ਆਪਣੇ ਹੱਥੀਂ ਫਲ ਪਾ ਦਿਓ, ਆਪ ਹੀ ਅਰਦਾਸ ਕਰ ਦਿਓ ਅਕਾਲ ਪੁਰਖ ਨੂੰ, ਅਸੀਂ ਤਾਂ ਤੁਹਾਡੇ ਕੋਲ ਹੀ ਆਏ ਹਾਂ। ਉਹ ਕਹਿੰਦੇ ਫਿਰ ਐਂ ਕਰ, ਰਾਜ ਨੂੰ ਕਹਿੰਦੇ, ਮਾਤਾ ਨੂੰ ਕਹਿੰਦੇ ਮਾਤਾ ਫਿਰ 2 ਨਹੀਂ ਇੱਕ, ਵੀ ਇੱਕ ਅਮਰੂਦ ਦੇ। ਪਰਿਵਾਰ ਨੂੰ ਬੁਲਾ ਲਿਆ, ਬਾਬਾ ਜੀ ਨੇ ਅਰਦਾਸ ਬੇਨਤੀ ਕਰਕੇ ਨਾ ਉਹਨਾਂ ਦੀ ਝੋਲੀ 'ਚ ਪਾ ਦਿਆ। ਉਹਨੂੰ ਕਹਿੰਦੇ ਵੀ ਛਕ ਲਓ ਭਾਈ।
ਉਹਨਾਂ ਨੇ ਚਲੋ ਸ਼ਰਧਾ ਭਾਵਨਾ ਨਾਲ ਉੱਥੇ ਛਕ ਲਿਆ। ਜਿਵੇਂ ਮਹਾਂਪੁਰਸ਼ਾਂ ਨੇ ਬਚਨ ਕੀਤੇ ਸੀ, ਭਾਈ ਗੁਰੂ ਗ੍ਰੰਥ ਸਾਹਿਬ ਨੂੰ ਅਰਦਾਸ ਕਰਿਓ, ਗੁਰੂ ਸਾਹਿਬ ਕਹਿੰਦੇ ਬੇਅੰਤ ਨੇ, ਉਹ ਸਭ ਕੁਛ ਹੀ ਕਰ ਦਿੰਦੇ ਨੇ। ਉਹ ਪਰਿਵਾਰ ਨੇ ਫਿਰ ਛਕ ਕੇ ਉੱਥੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ। ਜਿਵੇਂ ਮਾਤਾ ਜੀ ਨੇ ਵੀ ਉਹਨਾਂ ਦੀ ਅਰਦਾਸ ਬੇਨਤੀ ਕੀਤੀ, ਕਿਉਂਕਿ ਉਹਨਾਂ ਨੂੰ ਤਰਸ ਆ ਗਿਆ ਵੀ ਸੱਤ ਧੀਆਂ ਨੇ। ਫਿਰ ਸਾਲ ਬਾਅਦ ਉਹ ਪਰਿਵਾਰ ਅੱਜ ਵੀ ਹੰਸਾਲੀ ਸਾਹਿਬ ਆਉਂਦਾ ਗਾ। ਮਾਤਾ ਜੀ ਦੱਸਦੇ ਨੇ ਵੀ ਉਹ ਦਸਵੀਂ ਵਾਲੇ ਦਿਨ ਆਉਂਦੀ ਆ ਉਹ, ਜਿਹਦੇ ਘਰ ਬੇਟਾ ਹੋਇਆ ਸੀਗਾ ਉਹ ਬੀਬੀ। ਇੱਕ ਬਹੁਤ ਸਾਲ ਹੋ ਗਏ ਇਸ ਗੱਲ ਨੂੰ। ਤਾਂ ਜਦੋਂ ਸਾਲ ਬੀਤ ਗਿਆ, ਸਾਲ ਬਾਅਦ ਸਤਿਗੁਰੂ ਦੀ ਕਿਰਪਾ ਹੋ ਗਈ ਤਾਂ ਉਹਨਾਂ ਦੇ ਘਰ ਵਾਹਿਗੁਰੂ ਨੇ ਸੁਪੁੱਤਰ ਦੀ ਦਾਤ ਦੇ ਦਿੱਤੀ। ਜਦੋਂ ਬੇਟਾ ਹੋ ਗਿਆ, ਉਹ ਪਰਿਵਾਰ ਮਾਤਾ ਜੀ ਦੇ ਕੋਲੇ ਆ ਗਿਆ ਵੀ ਬਾਬਾ ਜੀ ਦੇ ਕੋਲ ਜਾ ਕੇ ਆਪਾਂ ਸ਼ੁਕਰਾਨਾ ਕਰਨਾ। ਮਾਤਾ ਜੀ ਕਹਿੰਦੇ ਸ਼ੁਕਰਾਨਾ ਤਾਂ ਚਲੋ ਕਰ ਦਾਂਗੇ, ਵੀ ਤੁਸੀਂ ਇਸ ਤਰ੍ਹਾਂ ਕਰ, ਮਿਸਤਰੀ ਨੂੰ ਕਹਿੰਦੇ ਵੀ ਤੂੰ ਆਪਣੇ ਘਰ ਨਾ ਕੋਈ ਪਾਠ ਕਰਾ ਲਾ ਸ਼ੁਕਰਾਨੇ ਦਾ, ਚਾਹੇ ਤਾਂ ਸਹਿਜ ਪਾਠ ਕਰਾ ਲਾ, ਚਾਹੇ ਅਖੰਡ ਪਾਠ ਸਾਹਿਬ ਕਰਾ ਲਾ, ਮਹਾਰਾਜ ਦਾ ਸ਼ੁਕਰਾਨਾ ਕਰ ਦੇ। ਜਾਂ ਫਿਰ ਘਰੇ ਨਹੀਂ ਕਰਾ ਸਕਦਾ, ਫਿਰ ਹੰਸਾਲੀ ਸਾਹਿਬ ਬਾਬਾ ਜੀ ਨੂੰ ਬੇਨਤੀ ਕਰਕੇ ਉੱਥੇ ਕਰਾ ਲਾ। ਮਾਤਾ ਜੀ ਕਹਿੰਦੇ ਨਾ ਵੀ ਉਹ ਮੰਨਿਆ ਨਹੀਂ, ਕਹਿੰਦਾ ਮੇਰਾ ਸ਼ਡਿਊਲ ਬਿਜੀ ਆ, ਮੇਰੇ ਖਰਚੇ ਨੇ, ਆਹ ਕੁਛ ਆ, ਨਾ ਨੁੱਕਰ ਕਰੀ ਗਿਆ। ਕਹਿੰਦੇ ਥੋੜ੍ਹੇ ਸਮੇਂ ਬਾਅਦ ਉਹੀ ਬੱਚਾ ਉਹਦਾ ਬਿਮਾਰ ਹੋ ਗਿਆ। ਉਹ ਜਦੋਂ ਬੱਚਾ ਫਿਰ ਬਿਮਾਰ ਹੋ ਗਿਆ, ਉਹਨਾਂ ਨੂੰ ਦਵਾਈਆਂ ਵਗੈਰਾ ਦਵਾਈਆਂ, ਪਰ ਉਹ ਆਪ ਦੱਸਦਾ ਮਿਸਤਰੀ ਵੀ ਠੀਕ ਨਹੀਂ ਹੋਇਆ ਤੇ ਮਾਤਾ ਜੀ ਕੋਲ ਆ ਗਿਆ। ਕਹਿੰਦਾ ਮਾਤਾ ਜੀ ਵੀ ਸਾਡੇ ਕੋਲੋਂ ਗਲਤੀ ਹੋ ਗਈ ਵੀ ਮੇਰਾ ਬੇਟਾ ਠੀਕ ਨਹੀਂ ਹੋ ਰਿਹਾ, ਕਈ ਦਿਨਾਂ ਤੋਂ ਬਿਮਾਰ ਆ, ਦਵਾਈਆਂ ਵੀ ਦਵਾ ਰਹੇ ਹਾਂ, ਵੀ ਹੁਣ ਤੁਸੀਂ ਬਾਬਾ ਜੀ ਨੂੰ ਕਹੋ। ਤੇ ਮਾਤਾ ਜੀ ਫਿਰ ਥੋੜ੍ਹਾ ਜਿਹਾ ਗੁੱਸੇ ਹੋਏ ਵੀ ਜਦ ਤੈਨੂੰ ਭਾਈ ਕਿਹਾ ਸੀ ਸ਼ੁਕਰਾਨਾ ਕਰਦੇ ਮਹਾਰਾਜ ਦਾ, ਉਦੋਂ ਤਾਂ ਤੂੰ ਮੇਰੀ ਗੱਲ ਮੰਨੀ ਨਹੀਂ, ਹੁਣ ਜਦੋਂ ਤੈਨੂੰ ਫੇਰ ਬਿਪਤਾ ਪੈ ਗਈ ਤੂੰ ਫੇਰ ਆ ਗਿਆ। ਇਸ ਕਰਕੇ ਭਾਈ ਸਾਨੂੰ ਤਾਂ ਮਹਾਂਪੁਰਸ਼ਾਂ ਨੇ ਕਿਹਾ ਵੀ ਕਿਸੇ ਦੀ ਭਾਈ ਐਵੇਂ ਜਾਮਣੀ ਨਹੀਂ ਭਰਨੀ, ਕਿਸੇ ਦਾ ਐਵੇਂ ਜ਼ਿੰਮੇਵਾਰੀ ਨਹੀਂ ਲੈਣੀ, ਲੋਕ ਮੰਨਦੇ ਨਹੀਂ, ਵੀ ਇਸ ਕਰਕੇ ਅਸੀਂ ਤਾਂ ਮਾਫੀ ਚਾਹੁੰਦੇ ਹਾਂ। ਹੁਣ ਭਾਈ ਤੂੰ ਆਪ ਦੇਖ ਲੈ, ਘਰ ਪਾਠ ਕਰਾ ਲਾ ਤੇ ਅਰਦਾਸ ਕਰ। ਉਹ ਰੋਣ ਲੱਗ ਗਏ ਦੋਨੇ ਜੀ ਆਏ ਸੀਗੇ ਵੀ ਨਹੀਂ ਤੁਸੀਂ ਇਸ ਤਰ੍ਹਾਂ ਨਾ ਕਰੋ, ਸਾਨੂੰ ਇੱਕ ਵਾਰੀ ਬਾਬਾ ਜੀ ਨਾਲ ਮਿਲਾਓ। ਫਿਰ ਕਹਿੰਦੇ ਵੀ ਬਾਬਾ ਜੀ ਕੋਲ ਚਲੇ ਗਏ, ਕਹਿੰਦੇ ਵੀ ਬਾਬਾ ਜੀ ਸਾਡੇ ਕੋਲੋਂ ਗਲਤੀ ਹੋ ਗਈ। ਤਾਂ ਚਲੋ ਮਹਾਂਪੁਰਸ਼ਾਂ ਦਾ ਤਾਂ ਸੁਭਾਅ ਸਦਾ ਹੀ ਦਿਆਲੂ ਹੁੰਦਾ, ਉਹ ਕਹਿੰਦੇ ਕੁਛ ਵੀ ਨਹੀਂ, ਉਹਨਾਂ ਨੇ ਕਿਹਾ ਵੀ ਕਹਿੰਦੇ ਕੋਈ ਨਹੀਂ ਭਾਈ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ ਜੇ ਰੱਬ ਨੇ ਦਾਤ ਦਿੱਤੀ ਆ। ਫਿਰ ਉਸ ਪਰਿਵਾਰ ਨੇ ਪਾਠ ਕਰਾਇਆ, ਉਹਨਾਂ ਦਾ ਬੇਟਾ ਫਿਰ ਠੀਕ ਹੋ ਗਿਆ। ਤਾਂ ਉਹ ਅੱਜ ਵੀ ਪਰਿਵਾਰ, ਮੈਨੂੰ ਮਾਤਾ ਰਾਜ ਕੌਰ ਜੀ ਨੇ ਦੱਸਿਆ ਵੀ ਅੱਜ ਵੀ ਦਸਵੀਂ ਵਾਲੇ ਦਿਨ ਹੰਸਾਲੀ ਸਾਹਿਬ ਸ਼ੁਕਰਾਨਾ ਕਰਨ ਆਉਂਦੇ ਨੇ ਇੰਨੇ ਸਾਲਾਂ ਦਾ, ਕਿਉਂਕਿ ਇੱਥੋਂ ਹੀ ਮਹਾਰਾਜ ਨੇ ਕਿਰਪਾ ਕੀਤੀ ਸੀ।
ਉਹਨਾਂ ਦੀ ਜਿਹੜੀ ਝੋਲੀ ਸੀ ਖੁਸ਼ੀਆਂ ਦੇ ਨਾਲ ਭਰੀ ਸੀਗੀ। ਸੋ ਸਾਧ ਸੰਗਤ ਜੀ, ਗੱਲ ਸਿਰਫ ਇਹ ਹੈ ਕਿ ਜਦੋਂ ਕੋਈ ਪੂਰਨ ਸਾਧੂ ਮਹਾਂਪੁਰਸ਼ ਮਿਲ ਜਾਵੇ ਨਾ, ਹੋਵੇ ਪੂਰਾ, ਤਾਂ ਜੇ ਤੁਹਾਡੇ ਭਾਗਾਂ ਵਿੱਚ ਨਹੀਂ ਵੀ ਲਿਖਿਆ ਨਾ, ਉਹਨਾਂ ਨੂੰ ਤਰਸ ਆ ਜਾਵੇ ਤੁਹਾਡੇ ਤੇ, ਉਹ ਚੀਜ਼ ਵੀ ਤੁਹਾਡੇ ਕਰਮਾਂ 'ਚ ਲਿਖ ਦਿੰਦੇ ਨੇ ਜਿਹੜੀ ਨਹੀਂ ਹੁੰਦੀ। ਕਿਉਂਕਿ ਜਿਹੜੇ ਭਗਤ ਹੁੰਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਵੀ ਜਿਹੜੇ ਭਗਤ ਹੁੰਦੇ ਨੇ ਉਹਨਾਂ ਦੀ ਪਰਮਾਤਮਾ ਇੰਨੀ ਨੇੜੇ ਹੋ ਕੇ ਸੁਣਦਾ, ਜੇ ਉਹ ਕੋਈ ਬਚਨ ਕਰਦੇ ਨੇ ਉਹ ਪਰਮਾਤਮਾ ਵੀ ਨਹੀਂ ਟਾਲ ਸਕਦਾ। ਸੋ ਇਹ ਮਾਤਾ ਰਾਜ ਕੌਰ ਜੀ ਨੇ, ਜਿਨ੍ਹਾਂ ਨੂੰ ਬਾਬਾ ਜੀ ਰਾਜ ਮਾਤਾ ਕਹਿੰਦੇ ਸੀ, ਉਹਨਾਂ ਨੇ ਮੈਨੂੰ ਦੱਸਿਆ ਸੀ ਵੀ ਇਹ ਤੂੰ ਜ਼ਰੂਰ ਦੱਸੀਂ ਸੰਗਤ ਨੂੰ ਵੀ ਇਸ ਤਰ੍ਹਾਂ ਬਾਬਾ ਜੀ ਤਾਂ ਇੰਨੇ ਦਿਆਲੂ ਸੀਗੇ ਵੀ ਪਰਮਿੰਦਰ, ਉਹ ਤਾਂ ਕਦੇ ਕਿਸੇ ਨੂੰ, ਜੇ ਕੋਈ ਆ ਜਾਂਦਾ ਸੀ, ਕਦੇ ਕਿਸੇ ਨੂੰ ਉਹਨਾਂ ਨੇ ਖਾਲੀ ਨਹੀਂ ਮੋੜਿਆ ਸੀਗਾ। ਜਿਹਨੇ ਵੀ ਆਉਣਾ ਹਮੇਸ਼ਾ ਹੀ ਕਹਿਣਾ, ਭਾਈ ਗੁਰਬਾਣੀ ਪੜ੍ਹਿਆ ਕਰੋ, ਗੁਰੂ ਸਾਹਿਬ ਅੱਗੇ ਅਰਦਾਸ ਕਰੋ, ਗੁਰੂ ਸਾਹਿਬ ਕਿਰਪਾ ਕਰਨ। ਕਹਿੰਦੇ ਇਹੀ ਬਚਨ ਕਹਿਣਾ, ਬਸ ਕਿਰਪਾ ਹੋ ਜਾਂਦੀ ਸੀ। ਉਹ ਰੂਹਾਂ ਕਿੰਨੀਆਂ ਭਾਗਾਂ ਵਾਲੀਆਂ ਹੋਣਗੀਆਂ ਜਿਨ੍ਹਾਂ ਨੇ ਮਹਾਂਪੁਰਸ਼ਾਂ ਦਾ ਲਾਹਾ ਲਿਆ, ਉਹਨਾਂ ਦੇ ਬਚਨ ਕਮਾਏ ਤੇ ਅੱਜ ਉਹਨਾਂ ਦੀਆਂ ਝੋਲੀਆਂ ਕਿੰਨੀਆਂ ਖੁਸ਼ੀਆਂ ਦੇ ਨਾਲ ਭਰੀਆਂ ਪਈਆਂ ਨੇ। ਸੋ ਗੱਲ ਸਾਧ ਸੰਗਤ ਜੀ ਗੁਰਬਾਣੀ ਦੀ ਆ। ਗੁਰਬਾਣੀ ਪੜ੍ਹੋਗੇ ਸਮਝ ਆਊਗੀ, ਕਿਉਂਕਿ ਬਾਬਾ ਜੀ ਕਹਿੰਦੇ ਸੀ ਭਾਈ ਗੁਰੂ ਗ੍ਰੰਥ ਸਾਹਿਬ ਤੋਂ ਮੰਗਣਾ ਜੇ ਤੁਹਾਨੂੰ ਆ ਜਾਵੇ ਨਾ, ਫਿਰ ਤਾਂ ਤੁਹਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਣੀ। ਇਸ ਕਰਕੇ ਸਾਧ ਸੰਗਤ ਜੀ ਗੁਰਬਾਣੀ ਨੂੰ ਵੱਧ ਤੋਂ ਵੱਧ ਜਾਪ ਕਰਿਆ ਕਰੋ, ਗੁਰਬਾਣੀ ਨੂੰ ਸਮਝਿਆ ਕਰੋ ਤੇ ਸ਼ੁਕਰਾਨਾ ਕਰਿਆ ਕਰੋ ਵਾਹਿਗੁਰੂ ਦਾ। ਜਿੰਨਾ ਸ਼ੁਕਰਾਨਾ ਕਰੋਗੇ ਨਾ, ਉਨੀਆਂ ਦਾਤਾਂ ਵਾਹਿਗੁਰੂ ਜ਼ਿਆਦਾ ਦਿੰਦਾ ਗਾ। ਸ਼ੁਕਰਾਨਾ ਕਰਿਆ ਕਰੋ ਜਿੰਨਾ ਵੀ ਹੋ ਸਕਦਾ। ਸੋ ਭੁੱਲਾਂ ਚੁੱਕਾਂ ਸਾਧ ਸੰਗਤ ਗੁਰੂ ਸਾਹਿਬ ਬਖਸ਼ਣ ਯੋਗ ਨੇ ਜੀ। ਅਸੀਸਾਂ ਦੇਣੀਆਂ, ਸਤਿਗੁਰੂ ਆਪ ਹੀ ਮਹਾਂਪੁਰਸ਼ਾਂ ਦੀ ਵਡਿਆਈ ਤੇ ਜੋ ਗੁਰਮਤਿ ਅਨੁਸਾਰ ਵਿਚਾਰ ਨੇ ਆਪ ਜੀ ਦੇ ਨਾਲ ਸਾਂਝੇ ਕਰਦੇ ਰਹੀਏ। ਸਾਧ ਸੰਗਤ ਜੀ ਅਸੀਸਾਂ ਦੇਣੀਆਂ, ਵੀਡੀਓ ਵਧੀਆ ਲੱਗੇ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।